ਪੰਜਾਬ ਦੇ ਜਿਹੜੇ ਕਿਸਾਨਾਂ ਦੇ ਖੇਤ ਪਾਕਿਸਤਾਨ ਵਾਲੇ ਪਾਸੇ ਆ, ਤਾਂ ਉਹਨਾਂ ਦਾ ਇੱਕ ਕਾਰਡ ਬਣਦਾ ਹੁੰਦਾ, ਜਿਹਦੇ ਕਰਕੇ ਉਹ ਉਧਰ ਜਾ ਕੇ ਖੇਤੀ ਕਰ ਸਕਦੇ ਨੇ। ਤੇ ਆਹ ਕਾਰਡ ਆ, ਆਹ ਦੇਖ ਲਓ ਬਈ, ਇਸ ਤਰੀਕੇ ਨਾਲ ਕਾਰਡ ਬਣਦਾ ਹੁੰਦਾ, ਉਦੋਂ ਬਾਅਦ ਇਹ ਪਾਕਿਸਤਾਨ ਦੇ ਵਿੱਚ ਜਾ ਕੇ ਖੇਤੀ ਕਰ ਸਕਦੇ ਨੇ।
ਜਦੋਂ ਸੀਜ਼ਨ ਦਾ ਟਾਈਮ ਹੁੰਦਾ, ਜਿਵੇਂ ਆਪਾਂ ਝੋਨਾ ਲਗਾਵੀਦਾ, ਜਿਵੇਂ ਫਸਲ ਦੀ ਕਟਾਈ ਹੁੰਦੀ, ਉਹਦਾ ਪੰਜ ਸਾਢੇ ਪੰਜ ਦਾ ਟਾਈਮ ਦੇ ਦਿੰਦੇ। ਅੱਗੇ ਪਿੱਛੇ
ਤੇ ਅੱਛਾ, ਉਦੋਂ ਬਾਅਦ ਜਿਹੜੀ ਰਾਤ ਪੈਂਦੀ ਆ, ਉਦੋਂ ਫਿਰ ਫਸਲ ਦੀ ਰਾਖੀ ਕੋਈ ਕਰ ਨਹੀਂ ਸਕਦਾ?
ਨਾ, ਉਹ ਤਾਂ ਕੋਈ ਰਾਖੀ ਨਹੀਂ।
ਕਦੇ ਉਜਾੜਾ ਹੋਇਆ ਤੁਹਾਡੀ ਫਸਲ ਦਾ?
ਫਸਲ ਦਾ ਬਹੁਤ ਜ਼ਿਆਦਾ, ਸੂਰ ਬਹੁਤ ਖਰਾਬ ਕਰਦੇ।
ਉਧਰ ਸੂਰ ਨੇ?
ਹਾਂਜੀ, ਪਾਕਿਸਤਾਨ ਦੇ ਸੂਰ ਨੇ।
ਉਹ ਖਰਾਬ ਕਰ ਦਿੰਦੇ ਆ।
ਹਾਂਜੀ ਹਾਂਜੀ, ਉਹਨਾਂ ਦੀ ਪਾਕਿਸਤਾਨ ਦੀ ਫਸਲ ਖਰਾਬ ਕਰਦੇ ਆ, ਆਪਣੀ ਇੰਡੀਆ ਦੀ ਵੀ ਕਰਦੇ ਆ, ਦੋਨੋਂ ਘਰਾਂ ਦੀ ਕਰਦੇ ਆ।
ਉਹ ਵੈਸੇ ਦਿਲ ਜਾ ਕਰਦਾ ਵੀ ਜੇ ਤਾਰਾਂ ਨਾ ਹੋਣ ਤਾਂ ਆਪਾਂ ਪਰਾਂ ਹੀ ਟੱਪ ਜਾਈਏ।
ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ ਜੀ।
ਕਿਉਂ?
ਜਿਹਨੇ ਜਿਹਨੇ ਟੱਪਣਾ ਹੈ ਉਹਨੇ ਤਾਂ ਟੱਪ ਹੀ ਜਾਣਾ, ਜਿਹਨੇ ਨਹੀਂ ਟੱਪਣਾ ਉਹਨੇ ਨਹੀਂ ਟੱਪਣਾ ਜੀ।
ਨਹੀਂ, ਮਤਲਬ ਇਹ ਤਾਂ ਦਿਲ ਕਹਿੰਦਾ ਹੋਣਾ ਵੀ ਇਹ ਤਾਰ ਜਿਹੜੀ ਖਤਮ ਹੋਣੀ ਚਾਹੀਦੀ ਹੈ।
ਮੰਨ ਲਓ ਮੰਨ ਖਤਮ ਤਾਂ ਇਹ ਤਾਂ ਜ਼ੀਰੋ ਲਾਈਨ ਤੋਂ ਹੋਵੇ ਤਾਂ ਬਹੁਤ ਵਧੀਆ, ਕਿਉਂਕਿ ਜ਼ਿਮੀਂਦਾਰ ਨੂੰ ਬਹੁਤ ਮੁਸ਼ਕਲ ਹੈ।